Raghav Chadha ਤੇ ਲਗਭਗ ਸਿਆਸਤ ਤੋਂ ਸੰਨਿਆਸ ਲੈ ਚੁੱਕੇ ਨੇ, ਉਹ ਵਿਦੇਸ਼ ਚਲੇ ਗਏ ਨੇ, ਮੈਨੂੰ ਲੱਗਦਾ ਹੁਣ ਉੱਥੇ ਸੈਟਲ ਹੋਣਗੇ। ਦੂਸਰੀ ਗੱਲ, ਜਿਹੜੀ ਗੱਲ ਸਿਸੋਦੀਆ ਕਰ ਬੈਠੇ ਤੇ ਉਹਨਾਂ ਨਸ਼ਾ ਕੀਤਾ ਸੀ, ਫੀਮ ਖਾਧੀ ਸੀ, ਕਿ ਤਮਾਕੂ ਖਾਧਾ, ਤਾਂ ਕੀ ਕੀਤਾ ਸੀ, ਉਹ ਗੱਲ ਬਣਦੀ ਨਹੀਂ ਸੀ। ਜਨਤਕ ਤੌਰ ਤੇ ਬਿਲਕੁਲ ਨਹੀਂ ਸੀ ਬਣਦੀ। ਜੇ ਉਹ ਵੀਡੀਓ ਬਣਾਈ, ਕਿਹਨੇ ਬਣਾਈ? ਇਹਨਾਂ ਦੇ ਕਿਸੇ ਬੰਦੇ ਬਣਾਈ ਤੇ ਉਹਨੇ ਪਾਤੀ। ਸੁਨੀਲ ਜਾਖੜ ਹੋਰੀਂ ਸਿਸੋਦੀਆ ਦੇ ਬਿਆਨ ਨੂੰ ਲੈ ਕੇ ਜਿਹੜੇ ਆ ਉਹ ਬਕਾਇਦਾ ਤੌਰ ਤੇ ਚੋਣ ਕਮਿਸ਼ਨ ਨੂੰ ਪੱਤਰ ਵੀ ਲਿਖ ਦਿੰਦੇ। ਪਰ ਜਾਖੜ ਸਾਹਿਬ, ਜਿਹੜੀ ਪਾਰਟੀ ਦੇ ਤੁਸੀਂ ਨੁਮਾਇੰਦੇ ਹੋ, ਉਹਨੇ ਘੱਟ ਕਿੱਥੇ ਕੀਤੀ ਦੱਸ ਤੁਸੀਂ? ਇਹਨੇ ਤੇ ਸਿਰਫ ਲਫ਼ਜ਼ ਹੀ ਵਰਤੇ ਆ, ਤੁਸੀਂ ਪ੍ਰੈਕਟੀਕਲੀ ਕੀਤਾ ਨਾ, ਲੋਕਾਂ ਨੂੰ ਵੋਟਾਂ ਪਾਉਣ ਦਿੱਤੀ ਤੁਹਾਡੇ ਖਿਲਾਫ ਬਣੀਆਂ ਸੀ। ਤੇ ਫਿਰ ਜੋ ਤੁਸੀਂ ਮਹਾਰਾਸ਼ਟਰ 'ਚ ਕੀਤਾ, ਜੋ ਹਰਿਆਣੇ ਕੀਤਾ, ਕੀ ਉਹ ਨੈਤਿਕ ਤੌਰ ਤੇ ਕੀਤਾ? ਅਮਨ ਅਰੋੜਾ ਜੀ, ਅਮਨ ਅਰੋੜਾ ਜੀ, ਜਿਹੜਾ ਇੱਕ ਬੰਦਾ ਹੁੰਦਾ ਨਾ, ਲੀਡਰ ਹੁੰਦਾ, ਲੀਡਰ ਜਦੋਂ ਸਟੇਜ ਤੋਂ ਬੋਲਦਾ ਉਹਦੇ ਇੱਕ ਇੱਕ ਲਫ਼ਜ਼ ਦੀ ਕੀਮਤ ਹੁੰਦੀ, ਇੱਕ ਇੱਕ ਲਫ਼ਜ਼ ਦੀ। ਫਿਰ ਸਿਸੋਦੀਆ ਵਰਗੇ ਜਿਨ੍ਹਾਂ ਤੁਸੀਂ ਪੰਜਾਬ ਮਾਮਲਿਆਂ ਨੂੰ ਇੰਚਾਰਜ ਲਾਇਆ, ਜੇ ਉਹ ਗਲਤੀ ਕਰਦੇ ਆ ਤੇ ਫਿਰ ਤੇ ਭਾਈ ਸਜ਼ਾ ਭੁਗਤਣੀ ਪਊ। ਇਹ ਗੱਲ ਕਹਿ ਕੇ ਗੱਲ ਬਣਨੀ ਨਹੀਂ ਵੀ ਇਹ ਉਹਨਾਂ ਦੇ ਨਿੱਜੀ ਵਿਚਾਰ ਸੀ। ਜੇ ਨਿੱਜੀ ਵਿਚਾਰ ਸੀ, ਗਲਤੀ ਕੀਤੀ ਤੇ ਉਹਨਾਂ ਨੂੰ ਪੰਜਾਬ ਤੋਂ ਤੋਰ ਦਿਓ, ਬੜੇ ਲੀਡਰ ਬੈਠੇ ਤੇ ਪੰਜਾਬ 'ਚ ਪ੍ਰਚਾਰ ਕਰਨ ਵਾਲੇ। ਸਿਸੋਦੀਆ ਜੀ ਦੀ ਨਾ ਕੋਈ ਰੰਨ ਆ, ਨਾ ਕੋਈ ਕੰਨ ਆ, ਨਾ ਕੋਈ ਰਿਸ਼ਤੇਦਾਰ ਪੰਜਾਬ ਦੇ ਵਿੱਚ, ਪੰਜਾਬ ਦਾ ਕੀ ਕੀ ਕਰੂ? ਚੰਗੀ ਗੱਲ ਉਹਨੂੰ ਗੁਜਰਾਤ ਦਾ ਜਾਂ ਕੋਈ ਗੋਆ ਦਾ ਕਿਤੇ ਹੋਰ ਸਟੇਟ ਦੇ ਦਿਓ ਵੀ ਤੁਸੀਂ ਜਾ ਕੇ ਪ੍ਰਚਾਰ ਕਰ, ਇੱਥੇ ਕਿਉਂ ਨੂੰ ਭੇਜ ਦਿਓ। ਤੇ ਰਾਘਵ ਜਿਹੜਾ ਤੁਸੀਂ ਗੱਲ ਕੀਤੀ, ਜੋ ਮੇਰੀ ਇਨਫੋਰਮੇਸ਼ਨ, ਉਹ ਲਗਭਗ ਸਿਆਸਤ ਤੋਂ ਸੰਨਿਆਸ ਲੈ ਕੇ ਤੇ ਇਸ ਵੇਲੇ ਵਿਦੇਸ਼ 'ਚ ਬੈਠੇ ਨੇ, ਸ਼ਾਇਦ ਹੀ ਉਹ ਵਾਪਸ ਉੱਥੋਂ ਆਉਣ, ਤੇ ਇਸ ਕਰਕੇ ਉਹ ਨਹੀਂ ਲੈਣਗੇ। ਤੇ ਬਥੇਰੇ ਬੰਦੇ ਬੈਠੇ ਨੇ, ਕਿਸੇ ਹੋਰ ਨੂੰ ਲਾ ਦੇਣਗੇ, ਇੱਥੇ ਬੜੇ ਬੰਦੇ ਬੈਠੇ ਨੇ। ਲੇਕਿਨ ਕੇਜਰੀਵਾਲ ਸਾਹਿਬ ਬੰਦਾ ਭਾਵੇਂ ਜਿਹੜਾ ਮਰਜ਼ੀ ਲਾ ਦੇਣ, ਲੇਕਿਨ ਵਿਸ਼ਵਾਸ ਨਹੀਂ ਕਿਸੇ ਤੇ। ਪੰਜਾਬ ਮਾਮਲਿਆਂ ਦਾ ਇੰਚਾਰਜ ਜਰਨੈਲ ਸਿੰਘ ਵਿਧਾਇਕ ਨੂੰ ਲਾਤਾ, ਲੇਕਿਨ ਉੱਤੇ ਕੁੰਡਾ ਰੱਖਤਾ ਰਾਘਵ ਚੱਢੇ, ਦੋ ਤਿੰਨ ਹੋਰ ਰੱਖਤੇ। ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਮਾਮਲਾ ਵੀ ਕਿੰਨੀ ਕੁ ਚੱਲਦੀ ਹੈ, ਕੌਣ ਪੁੱਛਦਾ ਉਹਨੂੰ? ਸਿਸੋਦੀਆ, ਸਤਿੰਦਰ ਜੈਨ ਤੇ ਕੇਜਰੀਵਾਲ ਹੀ ਹੈ ਬਸ। ਇਸ ਕਰਕੇ ਜਿਹੜੀ ਬੱਜਰ ਗਲਤੀ ਕੀਤੀ ਹੈ, ਇਹ ਪੰਜਾਬੀ ਕਦੀ ਮਾਫ ਨਹੀਂ ਕਰਨਗੇ। ਤੁਸੀਂ 2027 ਦੀਆਂ ਚੋਣਾਂ ਤੁਸੀਂ ਜਿਹੜੀਆਂ ਐਲਾਨ ਹੋ ਲੈਣ ਦਿਓ, ਜੇ ਸਿਸੋਦੀਏ ਨੂੰ ਪੰਜਾਬ 'ਚ ਕਿਤੇ ਖਲੋਣ ਦਿੱਤਾ ਤੇ ਫਿਰ ਤੁਸੀਂ ਆਖਿਓ, ਕਿਸੇ ਨਹੀਂ ਖਲੋਣ ਦੇਣਾ।